ਜਾਓ, ਆਪਣੇ ਆਉਣਗੇ ਮੋਦੀ ਸਾਹਿਬ, ਸਾਹਮਣੇ ਕਹਿ ਰਿਹਾ ਮੋਦੀ ਸਾਹਿਬ ਆਉਣਗੇ ਪਰ ਜਾਣਗੇ ਸਾਡੀ ਮਰਜ਼ੀ ਨਾਲ, ਸਿੱਖ ਕੌਮ ਦੀ ਮਰਜ਼ੀ ਨਾਲ। ਸਿੱਖ ਕੌਮ ਜਿਹੜੀ ਆ, ਸਿੱਖ ਕੌਮ ਤਾਂ ਇਹੋ ਜਿਹੀ ਹੈ ਹੀ ਨਹੀਂ। ਸਿੱਖ ਕੌਮ ਤਾਂ ਇੱਕ ਐਸੀ ਕੌਮ ਹੈ ਜੋ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ। ਸਿੱਖ ਕੌਮ ਤਾਂ ਸਾਂਝੀਵਾਲਤਾ ਦਾ ਪ੍ਰਤੀਕ ਹੈ। ਸਿੱਖ ਕੌਮ ਤਾਂ ਇੱਕ ਐਸੀ ਕੌਮ ਹੈ ਹਰ ਇੱਕ ਨੂੰ ਗਲਵੱਕੜੀ ਵਿੱਚ ਲੈਂਦੀ ਹੈ, ਆਪਣੇ ਘਰ ਵਿੱਚ ਆਏ ਹੋਏ ਹਰ ਮਹਿਮਾਨ ਨੂੰ, ਹਰ ਵਿਅਕਤੀ ਨੂੰ, ਹਰ ਇਨਸਾਨ ਨੂੰ welcome ਕਰਦੀ ਹੈ, ਜੀ ਆਇਆਂ ਕਰਦੀ ਹੈ। ਸੋ ਇਹੀ ਇੱਕ ਵਿਅਕਤੀ ਹੈ ਜਿਹਨੇ ਇੱਕ ਲੋਕਾਂ ਨੂੰ ਗੁੰਮਰਾਹ ਕੀਤਾ ਹੈ। ਅਸੀਂ 40,000 ਦੇ ਕੇ, 10,000 ਦੇ ਕੇ, 50,000 ਤੁਸੀਂ ਤਿਰੰਗਾ ਝੰਡਾ ਜਿਹੜਾ ਆ ਉਹਦਾ ਅਪਮਾਨ ਕਰੋ। ਸੋ ਕਿੰਨੀ ਸ਼ਰਮ ਵਾਲੀ ਗੱਲ ਹੈ। ਔਰ ਅੱਜ ਤਾਈਂ ਜਿਹੜੇ ਲੋਕ ਅੰਦਰ ਗਏ ਨੇ, ਜਿਨ੍ਹਾਂ ਨੇ ਅਪਮਾਨ ਕੀਤਾ ਆ, ਉਹਨਾਂ ਦੀ ਜ਼ਮਾਨਤਾਂ ਵੀ ਇਹਨਾਂ ਨੇ ਨਹੀਂ ਕਰਾਈਆਂ ਨਹੀਂ, ਇਹਨੇ ਗਲਤ ਪਾਸੇ ਲਾਇਆ। ਸੋ ਮੇਰੀ ਕਮਿਊਨਿਟੀ ਨੂੰ ਬੇਨਤੀ ਹੈ, ਨੌਜਵਾਨ ਬੇਨਤੀ ਹੈ ਕਿ ਇਸ PANNU ਦੇ ਮਗਰ ਲੱਗ ਕੇ ਆਪਣੀ ਜ਼ਿੰਦਗੀ ਨੂੰ ਬਰਬਾਦ ਨਾ ਕਰੋ। ਔਰ ਜਿਹੜੇ ਲੋਕ ਨਾਅਰੇ ਲਾਉਂਦੇ ਇਹਦੇ ਕਹਿਣ ਦੇ ਮੁਤਾਬਕ ਔਰ ਤੁਸੀਂ ਤਿਰੰਗੇ ਝੰਡੇ ਦਾ ਅਪਮਾਨ ਕਰਦੇ ਹੋ ਜ਼ਿੰਦਗੀ ਵਿੱਚ, ਔਰ ਤੁਹਾਨੂੰ ਕਾਨੂੰਨ ਇਹ ਆਗਿਆ ਨਹੀਂ ਦਿੰਦਾ। ਹਰ ਦੇਸ਼ ਦਾ ਜਿਹੜਾ ਝੰਡਾ ਆ, ਦੇਸ਼ ਦਾ ਜਿਹੜਾ ਝੰਡਾ ਹੈ ਕਿਸੇ ਵੀ ਦੇਸ਼ ਦਾ, ਉਹਦਾ ਸਤਿਕਾਰ ਕਰੋ। ਅਪਮਾਨ ਕਰਨ ਦਾ ਤੁਹਾਡੇ ਕੋਲ ਕੋਈ ਹੱਕ ਨਹੀਂ ਹੈ। ਕੱਲ੍ਹ ਤੁਸੀਂ ਦੇਖਿਆ ਹੋਣਾ ਕਿ ਕੈਨੇਡਾ ਡੇ ਸੀ, ਲੋਕਾਂ ਨੇ ਖੁਸ਼ੀ ਨਾਲ ਮਨਾਇਆ। ਔਰ ਹੁਣ ਅਸੀਂ 15 ਅਗਸਤ ਅਤੇ 26 ਜਨਵਰੀ ਨੂੰ ਆਪਣੇ ਦਿਨ ਨੂੰ, ਆਪਣੇ ਮਹੱਤਤਾ ਜਿਹੜੀ ਰੱਖਦੇ ਸਾਡੇ ਇਤਿਹਾਸਕ ਦਿਨ ਆ, ਉਹਨਾਂ ਨੂੰ ਅਸੀਂ ਚਾਵਾਂ ਨਾਲ ਮਨਾਉਂਦੇ ਆ ਤੇ ਮਾਣਦੇ ਆ। ਸੋ ਕਿੰਨੀ ਸਿੱਖ ਪੰਥ ਵਾਸਤੇ ਇਹਨੇ ਅਪਮਾਨ ਕੀਤਾ ਸਿੱਖ ਪੰਥ ਦਾ, ਸਿੱਖ ਕੌਮ ਦਾ, ਕਿ ਸਿੱਖ ਕੌਮ ਜਿਹੜੀ ਹੈ ਉਹ ਰੋਕੇਗੀ। ਕੌਮ ਦਾ ਨਾਂ ਨਾ ਲੈ, ਤੂੰ ਆਪਣਾ ਨਾਂ ਲੈ। ਜੇ ਜ਼ਰੂਰਤ ਹੈ ਤੇਰੇ ਵਿੱਚ, ਮੈਂ ਤੈਨੂੰ ਫਰੈਂਡਲੀ ਕਹਿ ਰਿਹਾ ਕਿ ਤੂੰ ਇੰਡੀਆ ਜਾ, ਇੰਡੀਆ ਜਾ, ਏਅਰਪੋਰਟ ਤੇ ਜਾ ਕੇ ਇੱਕ ਨਾਅਰਾ ਲਾ, ਤੂੰ ਜਾ ਕੇ ਕਹਿ ਕਿ ਮੈਨੂੰ ਆਹ ਚੀਜ਼ ਦੀ ਲੋੜ ਹੈ, ਜਾਓ ਆਪ ਜੀ ਨੂੰ ਪ੍ਰਸ਼ਾਦਾ ਛਕਾਇਆ ਜਾਊਗਾ। ਅਸੀਂ ਬੇਨਤੀ ਕਰਾਂਗੇ ਸਰਕਾਰ ਨੂੰ ਕਿ ਇਹਨੂੰ ਥੋੜ੍ਹੀ ਜਿਹੀ ਸਮਝ ਦਿਓ ਕਿ ਜਦੋਂ ਅਸੀਂ ਇਹੋ ਜਿਹੀ ਕੁੜੱਤਣ ਵਾਲੀਆਂ ਗੱਲਾਂ ਖਤਮ ਕਰਾਂਗੇ ਸੋਸ਼ਲ ਮੀਡੀਆ ਤੇ ਜਾ ਕੇ, ਔਰ ਤੁਸੀਂ ਆਪਣੇ ਆਪ ਨੂੰ ਸ਼ੇਰ ਬਣਾਓ। ਤੁਸੀਂ ਸ਼ੇਰ ਨਹੀਂ ਹੋ, ਗਿੱਦੜ ਹੋ। ਇਹ ਜਿਹੜਾ ਵਿਅਕਤੀ ਹੈ ਗਿੱਦੜ ਵਾਲੀ ਗੱਲ ਕਰਦਾ ਆ। ਮੈਂ ਪਰਸਨਲੀ ਤੌਰ ਤੇ ਕਿਸੇ ਵੀ ਸੰਸਥਾ ਦੇ ਅਗੇਂਸਟ ਨਹੀਂ ਹੈ, ਪਰ ਮੈਂ ਉਹਦੇ ਅਗੇਂਸਟ ਹੈ ਵਿਅਕਤੀ ਦੇ, ਜਿਹੜਾ ਵਿਅਕਤੀ ਦੇਸ਼ ਪ੍ਰਤੀ ਕੁੜੱਤਣ ਰੱਖਦਾ ਆ ਔਰ ਦਫਾੜ ਪਾਉਂਦਾ ਆ। ਕੈਨੇਡਾ ਵਿੱਚ ਤੈਨੂੰ ਐਂਟਰ ਨਹੀਂ ਕਰਨ ਦਿੱਤਾ ਗਵਰਨਮੈਂਟ ਨੇ, ਤੇ ਤੂੰ ਗੱਲ ਕਰ ਰਿਹਾ ਸੀ ਕਿ ਆਉਣਗੇ ਆਪਣੀ ਮਰਜ਼ੀ ਨਾਲ ਜਾਣਗੇ, ਸਾਡੇ ਸਿੱਖ ਕੌਮ ਦੀ ਮਰਜ਼ੀ। ਸਿੱਖ ਕੌਮ ਤਾਂ ਕਹਿੰਦੀ ਨਹੀਂ ਕੁਛ ਵੀ, ਸਿੱਖ ਕੌਮ ਤੇ ਖੁਸ਼ੀ ਮਨਾਈ ਆ। ਮੈਂ ਵੀ ਸਿੱਖ ਹਾਂ, ਮੈਂ ਬੜੀ ਖੁਸ਼ੀ ਮਨਾਈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਆਏ ਨੇ, ਮੈਨੂੰ ਬੜਾ ਚਾਅ ਹੋਇਆ, ਹੋਰਨਾਂ ਨੂੰ ਵੀ ਹੋਇਆ।
ਤੂੰ ਸਿੱਖ ਨਹੀਂ ਹੈ। ਸਿੱਖੋਂ ਵਿੱਚ ਦਸਤਾਰ ਸਜਾਈ ਹੋਵੇ, ਨਾ ਕਿ ਚੁੰਡੀ ਕੀਤੀ ਹੋਵੇ। ਤੇ ਗਾਣਾ ਤਦੇ ਲਾਇਆ ਜਾਂਦਾ ਹੈ, ਕਾਲੀ ਤੇਰੇ ਗੁੱਤ ਤੇ ਪਰਾਂਦਾ ਤੇਰੇ ਲਾਲ ਨੀ, ਨਾ ਗੁੱਤ ਰਹੀ ਤੇ ਨਾ ਪਰਾਂਦਾ ਤੇਰਾ ਰਿਹਾ। ਸੋ ਸਾਡੇ ਵਾਸਤੇ ਸ਼ਰਮ ਵਾਲੀ ਗੱਲ ਹੈ ਕਿ ਜਦੋਂ ਅਸੀਂ ਇਹੋ ਜਿਹੀਆਂ ਗੱਲਾਂ ਕਰਦੇ ਹਾਂ। ਆਓ ਸਾਡੀ ਗੁਰੂ ਦੀ ਬਾਣੀ, ਮਿੱਠੀ ਬਾਣੀ, ਤੁਰਕੀ ਬਾਣੀ ਦੀ ਗੱਲ ਕਰੀਏ, ਅਸੀਂ ਲੋਕਾਂ ਦੇ ਕੰਮ ਕਰੀਏ। ਸਾਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ। ਤੁਹਾਡੇ ਸਾਹਮਣੇ ਆ ਅਨੀਸ਼ ਕੁਮਾਰ, ਜਿਨ੍ਹਾਂ ਨੇ ਦੱਸਿਆ ਕਿ ਜਦੋਂ ਅਸੀਂ ਪੁਲਿਸ ਸਟੇਸ਼ਨ ਜਾ ਕੇ ਮੈਂਸ਼ਨ ਕੀਤਾ ਕਿ ਸਾਡੀ ਸਟੋਰੀ BBC Toronto cover